ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਸਮੁੱਚਾ ਦੇਸ਼ ਹੋਲੀ ਦਾ ਤਿਓਹਾਰ ਮਨਾ ਰਿਹਾ ਹੈ, ਪਰ ਸਿੱਖ ਹੋਲੀ ਨਹੀਂ ਮਨਾਉਂਦੇ, ਸਿੱਖ ਹੋਲਾ ਮਹੱਲਾ ਮਨਾਉਂਦੇ ਨੇ। ਜੀ ਹਾਂ, ਹੋਲੀ ਸਿੱਖਾਂ ਦਾ ਤਿਓਹਾਰ ਨਹੀਂ ਹੈ, ਸਿੱਖਾਂ ਦਾ ਤਿਓਹਾਰ ਹੋਲਾ ਮਹੱਲਾ ਹੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਕੀ ਗੱਲ ਹੋਈ, ਜਦੋਂ ਕੋਈ ਤਿਓਹਾਰ ਆਉਂਦਾ ਹੈ ਤਾਂ ਸਿੱਖਾਂ ਨੂੰ ਵੱਖਰੇ ਕਰ ਦਿੱਤਾ ਜਾਂਦਾ ਹੈ। ਪਰ ਕੀ ਕਰੀਏ, ਸਿੱਖਾਂ ਦਾ ਇਤਿਹਾਸ ਤੇ ਉਹਨਾਂ ਦੇ ਤਿਓਹਾਰ ਵੀ ਸਿੱਖ ਦੀ ਪਹਿਚਾਣ ਵਾਂਗ ਵੱਖਰੇ ਤੇ ਨਿਵੇਕਲੇ ਹਨ। ਇਸੇ ਕਰਕੇ ਤਾਂ ਸਿੱਖਾਂ ਦੀ ਕੌਮ ਵੱਖਰੀ, ਅੱਡਰੀ ਤੇ ਨਿਆਰੀ ਕਹਿਲਾਉਂਦੀ ਹੈ। ਹੁਣ ਹੋਲੀ ਦਾ ਤਿਓਹਾਰ ਆ, ਉਹਨੂੰ ਰੰਗਾਂ ਦਾ ਤਿਓਹਾਰ ਕਿਹਾ ਜਾਂਦਾ ਹੈ, ਪਰ ਹੋਲਾ ਮਹੱਲਾ ਯੁੱਧ ਵਿੱਦਿਆ, ਘੋੜਸਵਾਰੀ ਮੁਕਾਬਲਿਆਂ ਦਾ ਤਿਓਹਾਰ ਹੈ। ਹੋਲਾ ਮਹੱਲਾ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਹੈ, ਸਿੱਖਾਂ ਦਾ ਕੌਮੀ ਜੋੜ ਮੇਲਾ ਹੈ ਤੇ ਹੋਲੇ ਮਹੱਲੇ ਦੇ ਅਨੁਸਾਰ ਸਿੱਖ ਹੋਲਾ ਖੇਡਦਾ ਹੈ ਤੇ ਮਹੱਲਾ ਕੱਢਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਹੋਲਾ ਮਹੱਲਾ ਮਨਾਉਣ ਦੀ ਰੀਤ 1701 ਈਸਵੀ ਦੇ ਵਿੱਚ ਸ਼ੁਰੂ ਕੀਤੀ ਸੀ, ਕਿਉਂਕਿ ਗੁਰੂ ਸਾਹਿਬ ਨਵੇਂ ਸਿਰਜੇ ਖਾਲਸੇ ਨੂੰ ਯੁੱਧ ਵਿੱਦਿਆ ਦੇ ਵਿੱਚ ਨਿਪੁੰਨ ਬਣਾਉਣਾ ਚਾਹੁੰਦੇ ਸੀ। ਇਸ ਕਰਕੇ ਉਹਨਾਂ ਨੇ ਹੋਲੀ ਦੀ ਪਰੰਪਰਾ ਤੋਂ ਹਟ ਕੇ ਹੋਲਾ ਮਹੱਲਾ ਤਿਓਹਾਰ ਦਾ ਸੰਬੰਧ ਯੁੱਧ ਪ੍ਰਕਿਰਿਆ ਦੇ ਨਾਲ ਜੋੜਿਆ। ਹੋਲਾ ਮਹੱਲਾ ਦੋ ਵੱਖ-ਵੱਖ ਸ਼ਬਦ ਨੇ। ਹੋਲਾ ਅਰਬੀ ਭਾਸ਼ਾ ਦਾ ਸ਼ਬਦ ਹੈ, ਮਹੱਲਾ ਫਾਰਸੀ ਭਾਸ਼ਾ ਦਾ ਸ਼ਬਦ ਹੈ। ਹੋਲਾ ਜਿਹੜਾ ਆ, ਹੋਲਾ, ਹੋਲ, ਹੂਲ, ਹੋਲਾ ਮਹੱਲਾ ਰਲਦੇ ਮਿਲਦੇ ਸ਼ਬਦ ਨੇ ਤੇ ਹੂਲ ਦਾ ਮਤਲਬ ਹੁੰਦਾ ਹੈ ਨੇਕ ਤੇ ਚੰਗੇ ਭਲੇ ਕੰਮਾਂ ਵਾਸਤੇ ਜੂਝਣਾ, ਲੜਨਾ, ਸੀਸ ਤਲੀ ਉੱਤੇ ਧਰ ਕੇ ਲੜਨਾ, ਤਲਵਾਰ ਦੀ ਧਾਰ ਉੱਤੇ ਚੱਲਣਾ। ਤੇ ਦਸ਼ਮੇਸ਼ ਪਿਤਾ ਜੀ ਨੇ ਵੀ ਸਮਾਜ ਦੇ ਦੱਬੇ ਕੁਚਲੇ ਲਿਤਾੜੇ ਜਾ ਰਹੇ ਮਨੁੱਖਾਂ ਦੇ ਵਿੱਚ ਸਵੈਮਾਨ ਭਰਨ ਦੇ ਲਈ, ਉਹਨਾਂ ਦੇ ਵਿੱਚ ਸਵੈਮਾਨ ਦਾ ਅਹਿਸਾਸ ਕਰਾਉਣ ਦੇ ਲਈ, ਉਹਨਾਂ ਦੇ ਅੰਦਰ ਉਹਨਾਂ ਦੀ ਆਪਣੀ ਹੋਂਦ ਦਾ ਜਿਹੜਾ ਅਹਿਸਾਸ ਕਰਵਾਉਣ ਦੇ ਲਈ, ਉਹਨਾਂ ਨੂੰ ਨਿਡਰ ਬਣਾਉਣ ਦੇ ਲਈ, ਬਲਵਾਨ ਬਣਾਉਣ ਦੇ ਲਈ, ਸੂਰਬੀਰ ਯੋਧੇ ਬਣਾਉਣ ਦੇ ਲਈ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਤੇ ਇਸ ਲਈ ਉਹਨਾਂ ਨੇ ਚਰਨ ਪਾਹੁਲ ਦੀ ਥਾਂ ਖੰਡੇ ਬਾਟੇ ਦਾ ਅੰਮ੍ਰਿਤ ਅਤੇ ਹੋਲੀ ਦੀ ਥਾਂ ਹੋਲਾ ਮਹੱਲਾ ਪ੍ਰਚਲਿਤ ਕੀਤੇ। ਤੇ ਜਿਹੜਾ ਮਹੱਲਾ ਆ, ਮਹੱਲਾ ਇੱਕ ਪ੍ਰਕਾਰ ਦੀ ਬਨਾਵਟੀ ਲੜਾਈ ਹੈ, ਜਿਸ ਅਨੁਸਾਰ ਦੋ ਵੱਖ-ਵੱਖ ਪੈਦਲ ਤੇ ਘੋੜਸਵਾਰੀ ਸ਼ਸਤਰਧਾਰੀ ਸਿੰਘ ਆ, ਉਹ ਦੋ ਦਲ ਬਣਾ ਕੇ ਨਕਲੀ ਲੜਾਈਆਂ ਕਰਦੇ ਨੇ ਤੇ ਆਪੋ ਆਪਣੇ ਜਿਹੜੇ ਕਰਤੱਵ ਆ ਜਾਂ ਸ਼ਸਤਰਾਂ ਦੇ ਜੌਹਰ ਆ, ਉਹ ਵਿਖਾਉਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਇਹਨਾਂ ਨਕਲੀ ਲੜਾਈਆਂ ਨੂੰ ਆਪ ਦੇਖਦੇ ਸੀ ਤੇ ਇਹਨਾਂ ਵਿੱਚ ਸ਼ਾਮਲ ਹੁੰਦੇ ਸੀ। ਜਿਹੜੇ ਵੀ ਫੌਜੀ, ਸਿੱਖ ਫੌਜੀ ਜਾਂ ਫਿਰ ਇਹ ਜਿਹੜੇ ਸ਼ਸਤਰਧਾਰੀ ਸਿੰਘ ਹੁੰਦੇ ਸੀ ਦੋਹਾਂ ਦਲਾਂ ਦੇ, ਉਹਨਾਂ ਨੂੰ ਲੋੜੀਂਦੀ ਸਿੱਖਿਆ ਵੀ ਪ੍ਰਦਾਨ ਕਰਦੇ। ਜਿਹੜਾ ਦਲ ਜੇਤੂ ਹੁੰਦਾ, ਭਰੇ ਦਰਬਾਰ ਦੇ ਵਿੱਚ ਉਸ ਨੂੰ ਸਿਰੋਪਾਓ ਬਖਸ਼ਿਆ ਜਾਂਦਾ। ਇਸ ਦਿਨ ਦੀਵਾਨ ਸਜਦੇ, ਕਥਾ ਕੀਰਤਨ ਹੁੰਦਾ, ਵਿਚਾਰਾਂ ਹੁੰਦੀਆਂ, ਢਾਡੀ ਵਾਰਾਂ ਜਿਹੜੀਆਂ ਗਾਈਆਂ ਜਾਂਦੀਆਂ, ਬੀਰ ਰਸੀ ਵਾਰਾਂ ਗਾਈਆਂ ਜਾਂਦੀਆਂ, ਵੱਖ-ਵੱਖ ਤਰ੍ਹਾਂ ਦੀਆਂ ਅਨੇਕਾਂ ਪ੍ਰਕਾਰ ਦੀਆਂ ਫੌਜੀ ਕਵਾਇਦਾਂ ਹੁੰਦੀਆਂ ਸਨ। ਗੁਰੂ ਸਾਹਿਬ ਨੇ 1701 ਵਿੱਚ ਹੋਲਾ ਮਹੱਲਾ ਜਿਹੜਾ ਇਹਦੀ ਸ਼ੁਰੂਆਤ ਕੀਤੀ ਸੀ ਤੇ ਉਦੋਂ ਤੋਂ ਲੈ ਕੇ ਹਰ ਆਏ ਸਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਹੋਲਾ ਮਹੱਲਾ ਮਨਾਇਆ ਜਾਣ ਲੱਗਾ। ਇਸ ਦਿਨ ਇੱਕ ਵੱਡਾ ਜਲੂਸ, ਜਿਸ ਨੂੰ ਮਹੱਲਾ ਕਹਿੰਦੇ ਨੇ, ਉਹ ਨਗਾਰਿਆਂ ਦੀ ਧੁਨ ਵਿੱਚ ਸੱਜ ਧੱਜ ਕੇ ਇੱਕ ਗੁਰਧਾਮ ਤੋਂ ਦੂਜੇ ਗੁਰਧਾਮ ਤੱਕ ਨਿਕਲਦਾ ਹੈ ਤੇ ਉਹਦੇ ਵਿੱਚ ਨਿਹੰਗ ਸਿੰਘ ਵੱਲੋਂ ਜਿਹੜੇ ਨਿਹੰਗ ਸਿੰਘ ਫੌਜਾਂ ਆ ਜਾਂ ਹੋਰ ਪੁਰਾਤਨ ਫੌਜੀ ਹੁੰਦੇ, ਬੜੀ ਹੀ ਆਨ ਸ਼ਾਨ ਦੇ ਨਾਲ ਸ਼ਾਮਲ ਹੁੰਦੇ ਤੇ ਆਪੋ ਆਪਣੀ ਕਲਾ ਦੇ ਜੌਹਰ ਦਿਖਾਉਂਦੇ, ਸ਼ਸਤਰਾਂ ਦੇ ਜਿਹੜੇ ਕਰਤੱਵ ਆ, ਜੌਹਰ ਆ, ਉਹ ਦਿਖਾਉਂਦੇ। ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਮਹਾਨ ਵਿਦਵਾਨ ਕਵੀ ਭਾਈ ਨੰਦ ਲਾਲ ਜੀ ਦੇ ਅਨੁਸਾਰ ਹੋਲੇ ਮਹੱਲੇ ਵਾਲੇ ਦਿਨ ਅਤਰ ਫੁਲੇਲ ਦੀਆਂ ਸੁਗੰਧੀਆਂ ਬਿਖਰਦੀਆਂ ਸਨ ਤੇ ਉਸ ਹੋਲੇ ਮਹੱਲੇ ਦੇ ਵਿੱਚ ਗੁਲਾਬ, ਅੰਬਰ, ਕਸਤੂਰੀ, ਕੇਸਰ, ਗੁਲਾਲ ਦੀ ਵਰਖਾ ਕੀਤੀ ਜਾਂਦੀ ਸੀ। ਉਹ ਇੰਨਾ ਕੁ ਅਲੌਕਿਕ ਮਾਹੌਲ, ਅਲੌਕਿਕ ਦ੍ਰਿਸ਼ ਬਣ ਜਾਂਦਾ ਸੀ ਕਿ ਹਰ ਦੇਖਣ ਵਾਲੇ ਦਾ ਹਿਰਦਾ ਜਿਹੜਾ ਉਹ ਖਿੜ ਜਾਂਦਾ ਸੀ। ਜਿਹੜੇ ਪਸ਼ੂ ਪੰਛੀ ਆ ਜਾਂ ਪ੍ਰਾਣੀ ਆ, ਹਰ ਇੱਕ ਜੀਵ ਜੰਤੂ ਜਿਹੜਾ ਉਹ ਖੁਸ਼ ਹੁੰਦਾ ਸੀ। ਤੇ ਇੱਕ ਉਹ ਹੋਲਾ ਮਹੱਲਾ ਸੀ ਜਿਹਦੇ ਕੁਛ ਅਰਥ ਹਨ, ਜਿਹਦੇ ਕੁਛ ਮਨੋਰਥ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਤਰੀਕੇ ਦੇ ਨਾਲ ਉਹ ਹੋਲਾ ਮਹੱਲਾ ਜਿਹੜਾ ਉਹਦੀ ਸ਼ੁਰੂਆਤ ਕੀਤੀ। ਇੱਕ ਸਾਡਾ ਇਤਿਹਾਸ ਆ ਹੋਲੇ ਮਹੱਲੇ ਦੇ ਨਾਲ ਜੁੜਿਆ ਹੋਇਆ ਤੇ ਅਸੀਂ ਹੋਲਾ ਮਹੱਲਾ ਉਸ ਇਤਿਹਾਸ ਦੇ ਅਨੁਸਾਰ ਮਨਾਉਣਾ ਹੁੰਦਾ ਹੈ। ਪਰ ਅਜੋਕੀ ਜਿਹੜੀ ਪੀੜ੍ਹੀ ਆ, ਨਵੀਂ ਪੀੜ੍ਹੀ ਆ ਜਾਂ ਅੱਜ ਦਾ ਸਿੱਖ ਆ, ਉਹ ਆਪਦੇ ਸ਼ਾਨਾਂ ਮੱਤੇ ਸਿੱਖ ਇਤਿਹਾਸ ਨੂੰ, ਵਿਰਸੇ ਨੂੰ, ਜੰਗਾਂ ਯੁੱਧਾਂ ਵਿੱਚ ਸ਼ਕਤੀ ਦੇ ਪ੍ਰਦਰਸ਼ਨ ਤੇ ਬੀਰ ਰਸੀ ਰਵਾਇਤਾਂ ਨੂੰ ਭੁੱਲਦਾ ਜਾ ਰਿਹਾ ਹੈ। ਸ਼ਸਤਰਾਂ ਦੇ ਪ੍ਰਤੀ ਪਿਆਰ ਵੀ ਘਟਦਾ ਜਾ ਰਿਹਾ ਹੈ। ਦੇਖਿਆ ਜਾਵੇ ਤਾਂ ਅੱਜ ਹੋਲਾ ਮਹੱਲਾ ਦਾ ਜਿਹੜਾ ਕੰਸੈਪਟ ਆ, ਇਹਦੇ ਕੀ ਅਰਥ ਆ, ਉਹ ਤਾਂ ਕਿਸੇ ਨੂੰ ਨਹੀਂ ਪਤਾ ਹੋਣਗੇ, ਪਰ ਸਿੱਖਾਂ ਦੇ ਘਰਾਂ ਦੇ ਵਿੱਚ ਵੀ ਹੋਲੀ ਹੀ ਖੇਡੀ ਜਾਂਦੀ ਹੈ ਤੇ ਹੋਲੀ ਵੀ ਜਿਹੜੀ ਹੈ ਉਹ ਜਿਹੜੇ ਕੈਮੀਕਲਾਂ ਦੇ ਨਾਲ ਭਰੇ ਹੋਏ ਰੰਗ ਆ, ਖਤਰਨਾਕ ਜਿਹੜੇ ਰੰਗ ਆਉਂਦੇ ਆ, ਉਹਨਾਂ ਦੇ ਨਾਲ ਹੋਲੀ ਖੇਡੀ ਜਾਂਦੀ ਹੈ। ਇੱਕ ਦੂਜੇ ਦੇ ਉੱਤੇ ਪਾਣੀ ਸਿੱਟ ਦੋ ਤੇ ਐਡੇ ਕੁ ਗੰਦੇ ਤਰੀਕੇ ਦੇ ਨਾਲ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਆ, ਨੌਜਵਾਨ ਪੀੜ੍ਹੀ ਆ, ਉਹ ਹੋਲੀ ਖੇਡਣ ਲੱਗ ਗਈ ਹੈ ਆਪਣੇ ਵਿਰਸੇ ਨੂੰ ਭੁੱਲ ਕੇ। ਪਰ ਜਿਹੜਾ ਹੋਲਾ ਮਹੱਲਾ ਆ, ਉਹਦੇ ਅਰਥ ਕਿੰਨੇ ਡੂੰਘੇ ਨੇ, ਜਿਹੜਾ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ। ਸੋ ਹੋਲੇ ਮਹੱਲੇ ਦੇ ਨਾਲ ਜੁੜਿਆ ਜਿਹੜਾ ਅਸਲ ਮਨੋਰਥ ਆ, ਉਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਉਸ ਅਨੁਸਾਰ ਸਾਨੂੰ ਖੰਡੇ ਬਾਟੇ ਦੀ ਪਾਹੁਲ ਵੀ ਹਰ ਇੱਕ ਨੂੰ ਲੈਣੀ ਚਾਹੀਦੀ ਹੈ। ਖੰਡੇ ਬਾਟੇ ਦੀ ਪਾਹੁਲ ਲੈ ਕੇ ਸ਼ਸਤਰਾਂ ਦੇ ਧਾਰਨੀ ਵੀ ਹੋਈਏ, ਬਾਣੀ ਦੇ ਨਾਲ ਵੀ ਜੁੜੀਏ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ "ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ", ਇਹਨਾਂ ਤੁਕਾਂ ਦੇ ਵਿੱਚ ਪਰਮਾਰਥ ਦੇ ਮਾਰਗ ਦੀ ਆਨੰਦਮਈ ਹੋਲੀ ਖੇਡਣ ਦੀ ਵੀ ਪ੍ਰੇਰਣਾ ਸਾਨੂੰ ਦਿੱਤੀ ਹੈ।
ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਜਿਹਦੇ ਵਿੱਚ ਆਪਾਂ ਹੋਲੇ ਮਹੱਲੇ ਦੇ ਇਤਿਹਾਸ ਬਾਰੇ ਵੀ ਦੱਸਿਆ ਹੈ ਤੇ ਇਹਦੇ ਤੋਂ ਕੀ ਪ੍ਰੇਰਨਾ ਮਿਲਦੀ ਹੈ, ਇਹਦਾ ਕੀ ਮਨੋਰਥ ਹੈ, ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰਨਾ ਨਾ ਭੁੱਲਣਾ। ਇਸ ਵੀਡੀਓ ਦੇ ਪ੍ਰਤੀ ਤੁਹਾਡੇ ਕੀ ਵਿਚਾਰ ਸੁਝਾਅ ਨੇ, ਉਹ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਣਾ।